ਧੀਰੇਂਦਰ ਸ਼ਾਸਤਰੀ ਦੀ ਵਿਗੜੀ ਸਿਹਤ, ਪਦ ਯਾਤਰਾ ਦੌਰਾਨ ਸੜਕ ਤੇ ਹੋਏ ਬੇਹੋਸ਼, ਬੁਖਾਰ 'ਚ ਪੈਦਲ ਚੱਲਣ ਤੇ ਵਿਗੜੀ ਸਿਹਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਬਾਗੇਸ਼ਵਰ ਧਾਮ ਦੇ ਮੁਖੀ ਪੰਡਿਤ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਦੀ ਸਨਾਤਨ ਏਕਤਾ ਪਦ ਯਾਤਰਾ ਦਾ ਵੀਰਵਾਰ ਨੂੰ ਸੱਤਵਾਂ ਦਿਨ ਹੈ। ਇਸ ਦੌਰਾਨ ਪੰਡਿਤ ਧੀਰੇਂਦਰ ਸ਼ਾਸਤਰੀ ਦੀ ਸਿਹਤ ਲਗਾਤਾਰ ਦੂਜੇ ਦਿਨ ਵਿਗੜ ਗਈ। ਯੂਪੀ ਹਰਿਆਣਾ ਸਰਹੱਦ ਤੇ ਉਹਨਾਂ ਨੂੰ ਅਚਾਨਕ ਚੱਕਰ ਆਉਣੇ ਸ਼ੁਰੂ ਹੋ ਗਏ ਅਤੇ ਉਹ ਸੜਕ ਤੇ ਡਿੱਗ ਪਏ। ਉਹ ਕੁਝ ਸਮੇਂ ਲਈ ਬੇਹੋਸ਼ ਹੋ ਗਏ ਤੇ ਨੇੜਲੇ ਸ਼ਰਧਾਲੂਆਂ ਨੇ ਤੁਰੰਤ ਉਹਨਾਂ ਦੀ ਦੇਖਭਾਲ ਕੀਤੀ। ਉਹਨਾਂ ਨੂੰ ਤੌਲੀਏ ਦੇ ਨਾਲ ਪੱਖਾ ਝੱਲਿਆ ਅਤੇ ਪਾਣੀ ਵੀ ਪਿਲਾਇਆ। ਉਸ ਤੋਂ ਬਾਅਦ ਉਹਨਾਂ ਦੀ ਸਿਹਤ ਜਿਹੜੀ ਆ ਲਗਾਤਾਰ ਵਿਗੜ ਰਹੀ ਹੈ ਤੇ ਉਹ ਪਦ ਯਾਤਰਾ ਫਿਰ ਵੀ ਲਗਾਤਾਰ ਉਹਨਾਂ ਵੱਲੋਂ ਜਾਰੀ ਹੈ। ਜੀ ਹਾਂ, ਬਾਗੇਸ਼ਵਰ ਧਾਮ ਦੇ ਮੁਖੀ ਪੰਡਿਤ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਦੀ ਸਨਾਤਨ ਏਕਤਾ ਪਦ ਯਾਤਰਾ ਦਾ ਵੀਰਵਾਰ ਨੂੰ ਸੱਤਵਾਂ ਦਿਨ ਹੈ। ਇਹ ਯਾਤਰਾ ਦਿੱਲੀ ਅਤੇ ਹਰਿਆਣਾ ਵਿੱਚੋਂ ਲੰਘਣ ਤੋਂ ਬਾਅਦ ਮਥੁਰਾ ਪਹੁੰਚ ਰਹੀ ਹੈ। ਮਥੁਰਾ ਦੇ ਵਿੱਚ ਯਾਤਰਾ ਚਾਰ ਦਿਨਾਂ ਵਿੱਚ ਲਗਭਗ ਪਚਵੰਜਾ ਕਿਲੋਮੀਟਰ ਤੈਅ ਕਰੇਗੀ। ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਇਸ ਦੌਰਾਨ ਪੰਡਿਤ ਧੀਰੇਂਦਰ ਸ਼ਾਸਤਰੀ ਦੀ ਸਿਹਤ ਲਗਾਤਾਰ ਦੂਜੇ ਦਿਨ ਵਿਗੜ ਗਈ। ਯੂਪੀ ਹਰਿਆਣਾ ਸਰਹੱਦ ਤੇ ਉਹਨਾਂ ਨੂੰ ਅਚਾਨਕ ਚੱਕਰ ਆਉਣੇ ਸ਼ੁਰੂ ਹੋ ਗਏ ਅਤੇ ਉਹ ਸੜਕ ਤੇ ਡਿੱਗ ਪਏ। ਉਹ ਕੁਝ ਸਮੇਂ ਲਈ ਬੇਹੋਸ਼ ਰਹੇ। ਨੇੜਲੇ ਸ਼ਰਧਾਲੂਆਂ ਨੇ ਤੁਰੰਤ ਉਹਨਾਂ ਦੀ ਦੇਖਭਾਲ ਕੀਤੀ। ਉਹਨਾਂ ਨੂੰ ਤੌਲੀਏ ਦੇ ਨਾਲ ਪੱਖਾ ਝੱਲਿਆ ਅਤੇ ਪਾਣੀ ਪਿਲਾਇਆ। ਪਹਿਲਾਂ ਤੁਹਾਨੂੰ ਇਹ ਵੀਡੀਓ ਦਿਖਾ ਦਿੰਦੇ ਹਾਂ। ਕੁਝ ਦੇਰ ਬਾਅਦ ਸ਼ਾਸਤਰੀ ਉੱਠ ਕੇ ਬੈਠ ਗਏ ਅਤੇ ਅਚਾਰ ਦੇ ਨਾਲ ਪਰੌਂਠਾ ਖਾਧਾ, ਜਿਸ ਦੇ ਨਾਲ ਉਹਨਾਂ ਦਾ ਮਨ ਠੀਕ ਹੋ ਗਿਆ। ਬੁੱਧਵਾਰ ਨੂੰ ਪਹਿਲਾਂ ਉਹਨਾਂ ਨੂੰ ਤੇਜ਼ ਬੁਖਾਰ ਹੋ ਗਿਆ ਸੀ। ਦਵਾਈ ਲੈਣ ਅਤੇ ਕੁਝ ਦੇਰ ਬਾਅਦ ਆਰਾਮ ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਯਾਤਰਾ ਜਾਰੀ ਰੱਖੀ, ਪਰ ਵੀਰਵਾਰ ਨੂੰ ਉਹਨਾਂ ਦੀ ਸਿਹਤ ਹੋਰ ਜ਼ਿਆਦਾ ਵਿਗੜ ਗਈ। ਯਾਤਰਾ ਲਈ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਏਐਸਪੀ ਅਨੁਜ ਚੌਧਰੀ ਖੁਦ ਮੂਹਰਲੀਆਂ ਲਾਈਨਾਂ ਤੇ ਤਾਇਨਾਤ ਹਨ। ਦਿੱਲੀ ਬੰਬ ਧਮਾਕਿਆਂ ਤੋਂ ਬਾਅਦ ਸ਼ਾਸਤਰੀ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਪਹਿਲਾਂ ਤਿੰਨ ਪੁਲਿਸ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਸਨ, ਹੁਣ ਦੋ ਹੋਰ ਜੋੜੀਆਂ ਗਈਆਂ ਹਨ। ਪਦਯਾਤਰਾ ਤੇ ਲਗਭਗ ਇੱਕ ਲੱਖ ਸ਼ਰਧਾਲੂ ਢੋਲ ਵਜਾ ਰਹੇ ਹੈ ਅਤੇ ਰਾਮ, ਸੀਤਾ ਅਤੇ ਹਨੂਮਾਨ ਦੇ ਰੂਪ ਵਿੱਚ ਸਜੇ ਹੋਏ ਹਨ। ਵੱਖ-ਵੱਖ ਥਾਵਾਂ ਤੇ ਝਾਕੀਆਂ ਤੇ ਰਾਮ ਭਜਨ ਗੂੰਜ ਰਹੇ ਹਨ। ਏਐਸਪੀ ਅਨੂ ਚੌਧਰੀ ਨੇ ਕਿਹਾ ਕਿ ਸੁਰੱਖਿਆ ਪ੍ਰਬੰਧ ਸਖਤ ਕੀਤੇ ਗਏ ਨੇ। ਜਿਵੇਂ ਹੀ ਯਾਤਰਾ ਉੱਤਰ ਪ੍ਰਦੇਸ਼ ਵਿੱਚ ਦਾਖਲ ਹੋਵੇਗੀ, ਸਾਡੀ ਪੁਲਿਸ ਜ਼ਿੰਮੇਵਾਰੀ ਸੰਭਾਲ ਲਵੇਗੀ। ਦਿੱਲੀ ਘਟਨਾ ਤੋਂ ਬਾਅਦ ਚੌਕਸੀ ਵਧਾ ਦਿੱਤੀ ਗਈ ਹੈ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਧੀਰੇਂਦਰ ਸ਼ਾਸਤਰੀ ਦੀ ਵਿਗੜੀ ਸਿਹਤ, ਪਦ ਯਾਤਰਾ ਦੌਰਾਨ ਸੜਕ ਤੇ ਹੋਏ ਬੇਹੋਸ਼, ਬੁਖਾਰ 'ਚ ਪੈਦਲ ਚੱਲਣ ਤੇ ਵਿਗੜੀ ਸਿਹਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਬਾਗੇਸ਼ਵਰ ਧਾਮ ਦੇ ਮੁਖੀ ਪੰਡਿਤ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਦੀ ਸਨਾਤਨ ਏਕਤਾ ਪਦ ਯਾਤਰਾ ਦਾ ਵੀਰਵਾਰ ਨੂੰ ਸੱਤਵਾਂ ਦਿਨ ਹੈ। ਇਸ ਦੌਰਾਨ ਪੰਡਿਤ ਧੀਰੇਂਦਰ ਸ਼ਾਸਤਰੀ ਦੀ ਸਿਹਤ ਲਗਾਤਾਰ ਦੂਜੇ ਦਿਨ ਵਿਗੜ ਗਈ। ਯੂਪੀ ਹਰਿਆਣਾ ਸਰਹੱਦ ਤੇ ਉਹਨਾਂ ਨੂੰ ਅਚਾਨਕ ਚੱਕਰ ਆਉਣੇ ਸ਼ੁਰੂ ਹੋ ਗਏ ਅਤੇ ਉਹ ਸੜਕ ਤੇ ਡਿੱਗ ਪਏ। ਉਹ ਕੁਝ ਸਮੇਂ ਲਈ ਬੇਹੋਸ਼ ਹੋ ਗਏ ਤੇ ਨੇੜਲੇ ਸ਼ਰਧਾਲੂਆਂ ਨੇ ਤੁਰੰਤ ਉਹਨਾਂ ਦੀ ਦੇਖਭਾਲ ਕੀਤੀ। ਉਹਨਾਂ ਨੂੰ ਤੌਲੀਏ ਦੇ ਨਾਲ ਪੱਖਾ ਝੱਲਿਆ ਅਤੇ ਪਾਣੀ ਵੀ ਪਿਲਾਇਆ। ਉਸ ਤੋਂ ਬਾਅਦ ਉਹਨਾਂ ਦੀ ਸਿਹਤ ਜਿਹੜੀ ਆ ਲਗਾਤਾਰ ਵਿਗੜ ਰਹੀ ਹੈ ਤੇ ਉਹ ਪਦ ਯਾਤਰਾ ਫਿਰ ਵੀ ਲਗਾਤਾਰ ਉਹਨਾਂ ਵੱਲੋਂ ਜਾਰੀ ਹੈ।
ਜੀ ਹਾਂ, ਬਾਗੇਸ਼ਵਰ ਧਾਮ ਦੇ ਮੁਖੀ ਪੰਡਿਤ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਦੀ ਸਨਾਤਨ ਏਕਤਾ ਪਦ ਯਾਤਰਾ ਦਾ ਵੀਰਵਾਰ ਨੂੰ ਸੱਤਵਾਂ ਦਿਨ ਹੈ। ਇਹ ਯਾਤਰਾ ਦਿੱਲੀ ਅਤੇ ਹਰਿਆਣਾ ਵਿੱਚੋਂ ਲੰਘਣ ਤੋਂ ਬਾਅਦ ਮਥੁਰਾ ਪਹੁੰਚ ਰਹੀ ਹੈ। ਮਥੁਰਾ ਦੇ ਵਿੱਚ ਯਾਤਰਾ ਚਾਰ ਦਿਨਾਂ ਵਿੱਚ ਲਗਭਗ ਪਚਵੰਜਾ ਕਿਲੋਮੀਟਰ ਤੈਅ ਕਰੇਗੀ। ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਇਸ ਦੌਰਾਨ ਪੰਡਿਤ ਧੀਰੇਂਦਰ ਸ਼ਾਸਤਰੀ ਦੀ ਸਿਹਤ ਲਗਾਤਾਰ ਦੂਜੇ ਦਿਨ ਵਿਗੜ ਗਈ। ਯੂਪੀ ਹਰਿਆਣਾ ਸਰਹੱਦ ਤੇ ਉਹਨਾਂ ਨੂੰ ਅਚਾਨਕ ਚੱਕਰ ਆਉਣੇ ਸ਼ੁਰੂ ਹੋ ਗਏ ਅਤੇ ਉਹ ਸੜਕ ਤੇ ਡਿੱਗ ਪਏ। ਉਹ ਕੁਝ ਸਮੇਂ ਲਈ ਬੇਹੋਸ਼ ਰਹੇ। ਨੇੜਲੇ ਸ਼ਰਧਾਲੂਆਂ ਨੇ ਤੁਰੰਤ ਉਹਨਾਂ ਦੀ ਦੇਖਭਾਲ ਕੀਤੀ। ਉਹਨਾਂ ਨੂੰ ਤੌਲੀਏ ਦੇ ਨਾਲ ਪੱਖਾ ਝੱਲਿਆ ਅਤੇ ਪਾਣੀ ਪਿਲਾਇਆ। ਪਹਿਲਾਂ ਤੁਹਾਨੂੰ ਇਹ ਵੀਡੀਓ ਦਿਖਾ ਦਿੰਦੇ ਹਾਂ। ਕੁਝ ਦੇਰ ਬਾਅਦ ਸ਼ਾਸਤਰੀ ਉੱਠ ਕੇ ਬੈਠ ਗਏ ਅਤੇ ਅਚਾਰ ਦੇ ਨਾਲ ਪਰੌਂਠਾ ਖਾਧਾ, ਜਿਸ ਦੇ ਨਾਲ ਉਹਨਾਂ ਦਾ ਮਨ ਠੀਕ ਹੋ ਗਿਆ। ਬੁੱਧਵਾਰ ਨੂੰ ਪਹਿਲਾਂ ਉਹਨਾਂ ਨੂੰ ਤੇਜ਼ ਬੁਖਾਰ ਹੋ ਗਿਆ ਸੀ। ਦਵਾਈ ਲੈਣ ਅਤੇ ਕੁਝ ਦੇਰ ਬਾਅਦ ਆਰਾਮ ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਯਾਤਰਾ ਜਾਰੀ ਰੱਖੀ, ਪਰ ਵੀਰਵਾਰ ਨੂੰ ਉਹਨਾਂ ਦੀ ਸਿਹਤ ਹੋਰ ਜ਼ਿਆਦਾ ਵਿਗੜ ਗਈ। ਯਾਤਰਾ ਲਈ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਏਐਸਪੀ ਅਨੁਜ ਚੌਧਰੀ ਖੁਦ ਮੂਹਰਲੀਆਂ ਲਾਈਨਾਂ ਤੇ ਤਾਇਨਾਤ ਹਨ। ਦਿੱਲੀ ਬੰਬ ਧਮਾਕਿਆਂ ਤੋਂ ਬਾਅਦ ਸ਼ਾਸਤਰੀ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਪਹਿਲਾਂ ਤਿੰਨ ਪੁਲਿਸ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਸਨ, ਹੁਣ ਦੋ ਹੋਰ ਜੋੜੀਆਂ ਗਈਆਂ ਹਨ। ਪਦਯਾਤਰਾ ਤੇ ਲਗਭਗ ਇੱਕ ਲੱਖ ਸ਼ਰਧਾਲੂ ਢੋਲ ਵਜਾ ਰਹੇ ਹੈ ਅਤੇ ਰਾਮ, ਸੀਤਾ ਅਤੇ ਹਨੂਮਾਨ ਦੇ ਰੂਪ ਵਿੱਚ ਸਜੇ ਹੋਏ ਹਨ। ਵੱਖ-ਵੱਖ ਥਾਵਾਂ ਤੇ ਝਾਕੀਆਂ ਤੇ ਰਾਮ ਭਜਨ ਗੂੰਜ ਰਹੇ ਹਨ। ਏਐਸਪੀ ਅਨੂ ਚੌਧਰੀ ਨੇ ਕਿਹਾ ਕਿ ਸੁਰੱਖਿਆ ਪ੍ਰਬੰਧ ਸਖਤ ਕੀਤੇ ਗਏ ਨੇ। ਜਿਵੇਂ ਹੀ ਯਾਤਰਾ ਉੱਤਰ ਪ੍ਰਦੇਸ਼ ਵਿੱਚ ਦਾਖਲ ਹੋਵੇਗੀ, ਸਾਡੀ ਪੁਲਿਸ ਜ਼ਿੰਮੇਵਾਰੀ ਸੰਭਾਲ ਲਵੇਗੀ। ਦਿੱਲੀ ਘਟਨਾ ਤੋਂ ਬਾਅਦ ਚੌਕਸੀ ਵਧਾ ਦਿੱਤੀ ਗਈ ਹੈ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਧੀਰੇਂਦਰ ਸ਼ਾਸਤਰੀ ਦੀ ਵਿਗੜੀ ਸਿਹਤ, ਪਦਯਾਤਰਾ ਦੌਰਾਨ ਸੜਕ ਤੇ ਹੋਏ ਬੇਹੋਸ਼, ਬੁਖਾਰ 'ਚ ਪੈਦਲ ਚੱਲਣ ਤੇ ਵਿਗੜੀ ਸਿਹਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਬਾਗੇਸ਼ਵਰ ਧਾਮ ਦੇ ਮੁਖੀ ਪੰਡਿਤ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਦੀ ਸਨਾਤਨ ਏਕਤਾ ਪਦ ਯਾਤਰਾ ਦਾ ਵੀਰਵਾਰ ਨੂੰ ਸੱਤਵਾਂ ਦਿਨ ਹੈ। ਇਸ ਦੌਰਾਨ ਪੰਡਿਤ ਧੀਰੇਂਦਰ ਸ਼ਾਸਤਰੀ ਦੀ ਸਿਹਤ ਲਗਾਤਾਰ ਦੂਜੇ ਦਿਨ ਵਿਗੜ ਗਈ। ਯੂਪੀ ਹਰਿਆਣਾ ਸਰਹੱਦ ਤੇ ਉਹਨਾਂ ਨੂੰ ਅਚਾਨਕ ਚੱਕਰ ਆਉਣੇ ਸ਼ੁਰੂ ਹੋ ਗਏ ਅਤੇ ਉਹ ਸੜਕ ਤੇ ਡਿੱਗ ਪਏ। ਉਹ ਕੁਝ ਸਮੇਂ ਲਈ ਬੇਹੋਸ਼ ਹੋ ਗਏ ਤੇ ਨੇੜਲੇ ਸ਼ਰਧਾਲੂਆਂ ਨੇ ਤੁਰੰਤ ਉਹਨਾਂ ਦੀ ਦੇਖਭਾਲ ਕੀਤੀ। ਉਹਨਾਂ ਨੂੰ ਤੌਲੀਏ ਦੇ ਨਾਲ ਪੱਖਾ ਝੱਲਿਆ ਅਤੇ ਪਾਣੀ ਵੀ ਪਿਲਾਇਆ। ਉਸ ਤੋਂ ਬਾਅਦ ਉਹਨਾਂ ਦੀ ਸਿਹਤ ਜਿਹੜੀ ਆ ਲਗਾਤਾਰ ਵਿਗੜ ਰਹੀ ਹੈ ਤੇ ਉਹ ਪਦ ਯਾਤਰਾ ਫਿਰ ਵੀ ਲਗਾਤਾਰ ਉਹਨਾਂ ਵੱਲੋਂ ਜਾਰੀ ਹੈ। ਜੀ ਹਾਂ, ਬਾਗੇਸ਼ਵਰ ਧਾਮ ਦੇ ਮੁਖੀ ਪੰਡਿਤ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਦੀ ਸਨਾਤਨ ਏਕਤਾ ਪਦ ਯਾਤਰਾ ਦਾ ਵੀਰਵਾਰ ਨੂੰ ਸੱਤਵਾਂ ਦਿਨ ਹੈ। ਇਹ ਯਾਤਰਾ ਦਿੱਲੀ ਅਤੇ ਹਰਿਆਣਾ ਵਿੱਚੋਂ ਲੰਘਣ ਤੋਂ ਬਾਅਦ ਮਥੁਰਾ ਪਹੁੰਚ ਰਹੀ ਹੈ। ਮਥੁਰਾ ਦੇ ਵਿੱਚ ਯਾਤਰਾ ਚਾਰ ਦਿਨਾਂ ਵਿੱਚ ਲਗਭਗ ਪਚਵੰਜਾ ਕਿਲੋਮੀਟਰ ਤੈਅ ਕਰੇਗੀ। ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਇਸ ਦੌਰਾਨ ਪੰਡਿਤ ਧੀਰੇਂਦਰ ਸ਼ਾਸਤਰੀ ਦੀ ਸਿਹਤ ਲਗਾਤਾਰ ਦੂਜੇ ਦਿਨ ਵਿਗੜ ਗਈ। ਯੂਪੀ ਹਰਿਆਣਾ ਸਰਹੱਦ ਤੇ ਉਹਨਾਂ ਨੂੰ ਅਚਾਨਕ ਚੱਕਰ ਆਉਣੇ ਸ਼ੁਰੂ ਹੋ ਗਏ ਅਤੇ ਉਹ ਸੜਕ ਤੇ ਡਿੱਗ ਪਏ।
ਉਹ ਕੁਝ ਸਮੇਂ ਲਈ ਬੇਹੋਸ਼ ਰਹੇ। ਨੇੜਲੇ ਸ਼ਰਧਾਲੂਆਂ ਨੇ ਤੁਰੰਤ ਉਹਨਾਂ ਦੀ ਦੇਖਭਾਲ ਕੀਤੀ, ਉਹਨਾਂ ਨੂੰ ਤੌਲੀਏ ਦੇ ਨਾਲ ਪੱਖਾ ਝੱਲਿਆ ਅਤੇ ਪਾਣੀ ਪਿਲਾਇਆ। ਪਹਿਲਾਂ ਤੁਹਾਨੂੰ ਇਹ ਵੀਡੀਓ ਦਿਖਾ ਦਿੰਦੇ ਹਾਂ। ਕੁਝ ਦੇਰ ਬਾਅਦ ਸ਼ਾਸਤਰੀ ਉੱਠ ਕੇ ਬੈਠ ਗਏ ਅਤੇ ਅਚਾਰ ਦੇ ਨਾਲ ਪਰੌਂਠਾ ਖਾਧਾ, ਜਿਸ ਦੇ ਨਾਲ ਉਹਨਾਂ ਦਾ ਮਨ ਠੀਕ ਹੋ ਗਿਆ। ਬੁੱਧਵਾਰ ਨੂੰ ਪਹਿਲਾਂ ਉਹਨਾਂ ਨੂੰ ਤੇਜ਼ ਬੁਖਾਰ ਹੋ ਗਿਆ ਸੀ। ਦਵਾਈ ਲੈਣ ਅਤੇ ਕੁਝ ਦੇਰ ਬਾਅਦ ਆਰਾਮ ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਯਾਤਰਾ ਜਾਰੀ ਰੱਖੀ, ਪਰ ਵੀਰਵਾਰ ਨੂੰ ਉਹਨਾਂ ਦੀ ਸਿਹਤ ਹੋਰ ਜ਼ਿਆਦਾ ਵਿਗੜ ਗਈ। ਯਾਤਰਾ ਲਈ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਏਐਸਪੀ ਅਨੁਜ ਚੌਧਰੀ ਖੁਦ ਮੂਹਰਲੀਆਂ ਲਾਈਨਾਂ ਤੇ ਤੈਨਾਤ ਹਨ। ਦਿੱਲੀ ਬੰਬ ਧਮਾਕਿਆਂ ਤੋਂ ਬਾਅਦ ਸ਼ਾਸਤਰੀ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਪਹਿਲਾਂ ਤਿੰਨ ਪੁਲਿਸ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਸਨ, ਹੁਣ ਦੋ ਹੋਰ ਜੋੜੀਆਂ ਗਈਆਂ ਹਨ। ਪਦਯਾਤਰਾ ਤੇ ਲਗਭਗ ਇੱਕ ਲੱਖ ਸ਼ਰਧਾਲੂ ਢੋਲ ਵਜਾ ਰਹੇ ਹੈ ਅਤੇ ਰਾਮ, ਸੀਤਾ ਅਤੇ ਹਨੂਮਾਨ ਦੇ ਰੂਪ ਵਿੱਚ ਸਜੇ ਹੋਏ ਹਨ। ਵੱਖ-ਵੱਖ ਥਾਵਾਂ ਤੇ ਝਾਕੀਆਂ ਤੇ ਰਾਮ ਭਜਨ ਗੂੰਜ ਰਹੇ ਹਨ। ਏਐਸਪੀ ਅਨੂ ਚੌਧਰੀ ਨੇ ਕਿਹਾ ਕਿ ਸੁਰੱਖਿਆ ਪ੍ਰਬੰਧ ਸਖਤ ਕੀਤੇ ਗਏ ਨੇ। ਜਿਵੇਂ ਹੀ ਯਾਤਰਾ ਉੱਤਰ ਪ੍ਰਦੇਸ਼ ਵਿੱਚ ਦਾਖਲ ਹੋਵੇਗੀ, ਸਾਡੀ ਪੁਲਿਸ ਜ਼ਿੰਮੇਵਾਰੀ ਸੰਭਾਲ ਲਵੇਗੀ। ਦਿੱਲੀ ਘਟਨਾ ਤੋਂ ਬਾਅਦ ਚੌਕਸੀ ਵਧਾ ਦਿੱਤੀ ਗਈ ਹੈ, ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਧੀਰੇਂਦਰ ਸ਼ਾਸਤਰੀ ਦੀ ਵਿਗੜੀ ਸਿਹਤ, ਪਦਯਾਤਰਾ ਦੌਰਾਨ ਸੜਕ ਤੇ ਹੋਏ ਬੇਹੋਸ਼, ਬੁਖਾਰ 'ਚ ਪੈਦਲ ਚੱਲਣ ਤੇ ਵਿਗੜੀ ਸਿਹਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਬਾਗੇਸ਼ਵਰ ਧਾਮ ਦੇ ਮੁਖੀ ਪੰਡਿਤ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਦੀ ਸਨਾਤਨ ਏਕਤਾ ਪਦ ਯਾਤਰਾ ਦਾ ਵੀਰਵਾਰ ਨੂੰ ਸੱਤਵਾਂ ਦਿਨ ਹੈ। ਇਸ ਦੌਰਾਨ ਪੰਡਿਤ ਧੀਰੇਂਦਰ ਸ਼ਾਸਤਰੀ ਦੀ ਸਿਹਤ ਲਗਾਤਾਰ ਦੂਜੇ ਦਿਨ ਵਿਗੜ ਗਈ। ਯੂਪੀ ਹਰਿਆਣਾ ਸਰਹੱਦ ਤੇ ਉਹਨਾਂ ਨੂੰ ਅਚਾਨਕ ਚੱਕਰ ਆਉਣੇ ਸ਼ੁਰੂ ਹੋ ਗਏ ਅਤੇ ਉਹ ਸੜਕ ਤੇ ਡਿੱਗ ਪਏ। ਉਹ ਕੁਝ ਸਮੇਂ ਲਈ ਬੇਹੋਸ਼ ਹੋ ਗਏ ਤੇ ਨੇੜਲੇ ਸ਼ਰਧਾਲੂਆਂ ਨੇ ਤੁਰੰਤ ਉਹਨਾਂ ਦੀ ਦੇਖਭਾਲ ਕੀਤੀ, ਉਹਨਾਂ ਨੂੰ ਤੌਲੀਏ ਦੇ ਨਾਲ ਪੱਖਾ ਝੱਲਿਆ ਅਤੇ ਪਾਣੀ ਵੀ ਪਿਲਾਇਆ। ਉਸ ਤੋਂ ਬਾਅਦ ਉਹਨਾਂ ਦੀ ਸਿਹਤ ਜਿਹੜੀ ਆ ਲਗਾਤਾਰ ਵਿਗੜ ਰਹੀ ਹੈ ਤੇ ਉਹ ਪਦ ਯਾਤਰਾ ਫਿਰ ਵੀ ਲਗਾਤਾਰ ਉਹਨਾਂ ਵੱਲੋਂ ਜਾਰੀ ਹੈ। ਜੀ ਹਾਂ, ਬਾਗੇਸ਼ਵਰ ਧਾਮ ਦੇ ਮੁਖੀ ਪੰਡਿਤ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਦੀ ਸਨਾਤਨ ਏਕਤਾ ਪਦ ਯਾਤਰਾ ਦਾ ਵੀਰਵਾਰ ਨੂੰ ਸੱਤਵਾਂ ਦਿਨ ਹੈ। ਇਹ ਯਾਤਰਾ ਦਿੱਲੀ ਅਤੇ ਹਰਿਆਣਾ ਵਿੱਚੋਂ ਲੰਘਣ ਤੋਂ ਬਾਅਦ ਮਥੁਰਾ ਪਹੁੰਚ ਰਹੀ ਹੈ। ਮਥੁਰਾ ਦੇ ਵਿੱਚ ਯਾਤਰਾ ਚਾਰ ਦਿਨਾਂ ਵਿੱਚ ਲਗਭਗ ਪਚਵੰਜਾ ਕਿਲੋਮੀਟਰ ਤੈਅ ਕਰੇਗੀ। ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਇਸ ਦੌਰਾਨ ਪੰਡਿਤ ਧੀਰੇਂਦਰ ਸ਼ਾਸਤਰੀ ਦੀ ਸਿਹਤ ਲਗਾਤਾਰ ਦੂਜੇ ਦਿਨ ਵਿਗੜ ਗਈ। ਯੂਪੀ ਹਰਿਆਣਾ ਸਰਹੱਦ ਤੇ ਉਹਨਾਂ ਨੂੰ ਅਚਾਨਕ ਚੱਕਰ ਆਉਣੇ ਸ਼ੁਰੂ ਹੋ ਗਏ ਅਤੇ ਉਹ ਸੜਕ ਤੇ ਡਿੱਗ ਪਏ। ਉਹ ਕੁਝ ਸਮੇਂ ਲਈ ਬੇਹੋਸ਼ ਰਹੇ। ਨੇੜਲੇ ਸ਼ਰਧਾਲੂਆਂ ਨੇ ਤੁਰੰਤ ਉਹਨਾਂ ਦੀ ਦੇਖਭਾਲ ਕੀਤੀ, ਉਹਨਾਂ ਨੂੰ ਤੌਲੀਏ ਦੇ ਨਾਲ ਪੱਖਾ ਝੱਲਿਆ ਅਤੇ ਪਾਣੀ ਪਿਲਾਇਆ। ਪਹਿਲਾਂ ਤੁਹਾਨੂੰ ਇਹ ਵੀਡੀਓ ਦਿਖਾ ਦਿੰਦੇ ਹਾਂ। ਕੁਝ ਦੇਰ ਬਾਅਦ ਸ਼ਾਸਤਰੀ ਉੱਠ ਕੇ ਬੈਠ ਗਏ ਅਤੇ ਅਚਾਰ ਦੇ ਨਾਲ ਪਰੌਂਠਾ ਖਾਧਾ, ਜਿਸ ਦੇ ਨਾਲ ਉਹਨਾਂ ਦਾ ਮਨ ਠੀਕ ਹੋ ਗਿਆ। ਬੁੱਧਵਾਰ ਨੂੰ ਪਹਿਲਾਂ ਉਹਨਾਂ ਨੂੰ ਤੇਜ਼ ਬੁਖਾਰ ਹੋ ਗਿਆ ਸੀ। ਦਵਾਈ ਲੈਣ ਅਤੇ ਕੁਝ ਦੇਰ ਬਾਅਦ ਆਰਾਮ ਕਰਨ ਤੋਂ ਬਾਅਦ ਉਹਨਾਂ ਨੇ ਆਪਣੀ ਯਾਤਰਾ ਜਾਰੀ ਰੱਖੀ, ਪਰ ਵੀਰਵਾਰ ਨੂੰ ਉਹਨਾਂ ਦੀ ਸਿਹਤ ਹੋਰ ਜ਼ਿਆਦਾ ਵਿਗੜ ਗਈ। ਯਾਤਰਾ ਲਈ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਏਐਸਪੀ ਅਨੁਜ ਚੌਧਰੀ ਖੁਦ ਮੂਹਰਲੀਆਂ ਲਾਈਨਾਂ ਤੇ ਤੈਨਾਤ ਹਨ। ਦਿੱਲੀ ਬੰਬ ਧਮਾਕਿਆਂ ਤੋਂ ਬਾਅਦ ਸ਼ਾਸਤਰੀ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਪਹਿਲਾਂ ਤਿੰਨ ਪੁਲਿਸ ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਸਨ, ਹੁਣ ਦੋ ਹੋਰ ਜੋੜੀਆਂ ਗਈਆਂ ਹਨ।
ਪਦਯਾਤਰਾ ਤੇ ਲਗਭਗ ਇੱਕ ਲੱਖ ਸ਼ਰਧਾਲੂ ਢੋਲ ਵਜਾ ਰਹੇ ਹੈ ਅਤੇ ਰਾਮ, ਸੀਤਾ ਅਤੇ ਹਨੂਮਾਨ ਦੇ ਰੂਪ ਵਿੱਚ ਸਜੇ ਹੋਏ ਹਨ। ਵੱਖ-ਵੱਖ ਥਾਵਾਂ ਤੇ ਝਾਕੀਆਂ ਤੇ ਰਾਮ ਭਜਨ ਗੂੰਜ ਰਹੇ ਹਨ। ਏਐਸਪੀ ਅਨੂ ਚੌਧਰੀ ਨੇ ਕਿਹਾ ਕਿ ਸੁਰੱਖਿਆ ਪ੍ਰਬੰਧ ਸਖਤ ਕੀਤੇ ਗਏ ਨੇ। ਜਿਵੇਂ ਹੀ ਯਾਤਰਾ ਉੱਤਰ ਪ੍ਰਦੇਸ਼ ਵਿੱਚ ਦਾਖਲ ਹੋਵੇਗੀ, ਸਾਡੀ ਪੁਲਿਸ ਜ਼ਿੰਮੇਵਾਰੀ ਸੰਭਾਲ ਲਵੇਗੀ। ਦਿੱਲੀ ਘਟਨਾ ਤੋਂ ਬਾਅਦ ਚੌਕਸੀ ਵਧਾ ਦਿੱਤੀ ਗਈ ਹੈ, ਘਬਰਾਉਣ ਦੀ ਕੋਈ ਲੋੜ ਨਹੀਂ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।